ਫੇਸਬੁੱਕ ਦੀ ਕੁਆਲਿਟੀ ਚੈੱਕ ਕਰ ਲਓ। ਮਾੜਾ ਖੋਲੀ ਕਰਾਂ, ਬਾਹਰ ਲਿਆਉਣ ਨੂੰ ਕਰਾਂ ਕੱਢ ਕੇ, ਆਪਾਂ ਤਸੱਲੀ ਨਾਲ ਦਿਖਾਉਣੇ ਆ ਇਹ। ਐ ਵੀ ਦੋਸਤੋ ਕਰੋ ਚੈੱਕ ਕਰਾਂ ਤੁਸੀਂ। ਮੈਂ ਕਹਿਣਾ ਵੇਖ ਵੇਖ ਕੇ ਭੁੱਖ ਲਹਿੰਦੀ ਆ ਤੇ ਚਾਰੇ ਪਾਸਿਓਂ ਗੁੰਦਿਆ ਪਿਆ। ਐ ਫਰੀ ਕਰ ਦਗੇ,
ਹਾਂ, ਸੌ ਕਿਲੋਮੀਟਰ ਤੋਂ ਕਿਰਾਇਆ ਫ੍ਰੀ ਕਰਦਾ ਜਿਹੜਾ ਬੰਦਾ ਸੱਤ ਕੱਟੀਆਂ ਲਵੇ, ਸੱਤ ਕੱਟੀਆਂ ਲਵੇ, ਅੱਠ ਲਵੇ, ਛੇ ਲਵੇ, ਪੰਜ ਲ ਪੰਜ ਵਾਲੇ ਨੂੰ ਕਰ ਦਾਂਗੇ, ਪੰਜ ਵਾਲੇ ਨੂੰ ਕਰ ਦਿਆਂਗੇ ਸੌ ਕਿਲੋਮੀਟਰ।
ਹੱਥ ਕੱਟੀਆਂ ਲੈਂਦਾ, ਛੇ ਲਵੇ, ਪੰਜ ਵਾਲੇ ਨੂੰ ਕਰ ਦਗੇ। ਲੈ ਵੀ ਦੋਸਤੋ ਆਹ ਕੱਟੀ ਚੈੱਕ ਕਰੋ ਸੀਗਾ, ਸਿੰਗਾਂ ਸੁੰਗਾਂ ਦੀ ਦੇਖ ਦੋਸਤੋ ਚੈੱਕ ਕਰ ਲਓ ਤੇ ਜੈਡ ਬਲੈਕ ਆ। ਲੈ ਵੀ ਦੋਸਤੋ ਕਰੋ ਚੈੱਕ ਕਰਾਂ, ਬਾਕੀ ਤੁਹਾਨੂੰ ਆਪਾਂ ਤੋਰ ਤਾਰ ਦਿਖਾਉਣੇ ਆ ਜੀ, ਤੁਸੀਂ ਕਰੋ ਚੈੱਕ ਕਰਾਂ। ਹਾਂਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਆ ਬਾਬੇ ਫਲੋਰ ਦੇ ਕੋਲੇ, ਪਿੰਡ ਮਿੱਡਾ ਖੜੇ ਆਪਾਂ ਤੇ ਅੱਜ ਤੁਹਾਨੂੰ ਨਾ ਆਪਾਂ ਕੱਟੀਆਂ ਦਿਖਾਉਣੇ ਆ। ਨਿਗਾਹ ਮਾਰ ਲਓ ਸੀ ਕਰਾਂ ਕਿੰਨੇ ਕਿੰਨਾ ਆ ਗਿਆ ਬਾਬੇ ਕੋਲੇ। ਬਾਕੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦੱਸਾਂਗੇ ਕੱਲੇ ਕੱਲੇ ਨਗ ਦੀ। ਇੱਧਰ ਕੱਟੀਆਂ ਵੇਖ ਲਓ ਤੁਸੀਂ ਖੜੀਆਂ ਤੇ ਬਾਕੀ ਪਰਲੇ ਪਾਸੇ ਵੀ ਪਸ਼ੂ ਵੇਖ ਲਓ ਤੁਸੀਂ ਖੜੇ, ਕਰ ਲਓ ਚੈੱਕ ਕਰਾਂ। ਇੱਧਰ ਵੀ ਖੜੇ ਆ ਤੇ ਬਾਕੀ ਤੁਹਾਨੂੰ ਆਪਾਂ ਅੰਦਰ ਵੀ ਫਾਰਮ ਤੇ ਦਿਖਾਉਣੇ ਆ ਬਾਬੇ ਦੇ। ਇੱਧਰ ਵੀ ਚੈੱਕ ਕਰ ਲਓ ਤੁਸੀਂ ਕਰਾਂ ਤੇ ਨੀਲੀ ਰਾਵੀ ਦਾ ਇੱਧਰ ਕੱਟਾ ਵੇਖ ਲਓ ਤੁਸੀਂ ਕਰਾਂ। ਜੇ ਨਿਸ਼ਾਨੀਆਂ ਦੀ ਗੱਲ ਕਰੀਏ ਆਪਾਂ ਪੂਰੀਆਂ ਕੁਆਲਟੀਆਂ ਤੇ ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ ਆਪਾਂ। ਇੱਧਰ ਵੀ ਨੀਲੀ ਰਾਵੀ ਦੀ ਖੜੀ ਆ ਇੱਕ ਕੱਟੀ ਤੇ ਇੱਧਰ ਵੀ ਖੜੀ ਆ ਇੱਕ, ਤੇ ਬਾਕੀ ਛੋਟੇ ਬੱਚੇ ਵੀ ਖੜੇ ਆ ਤੇ ਅੰਦਰ ਵੀ ਤੁਸੀਂ ਨਿਗਾਹ ਮਾਰ ਲਓ। ਲੈ ਕਰੋ ਚੈੱਕ ਕਰਾਂ, ਅੰਦਰਲੇ ਪਾਸੇ ਵੀ ਬਾਬੇ ਦੇ ਕੋਲੇ ਕੱਟੀਆਂ ਖੜੀਆਂ ਤੇ ਲੈਨੇ ਆ ਸਾਰੀ ਜਾਣਕਾਰੀ ਤੇ ਤੁਹਾਨੂੰ ਦਿੰਨੇ ਆ ਕੱਲੀ ਕੱਲੀ ਡਿਟੇਲ। ਤੇ ਆਪਣੀ ਨਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦੀ ਲੱਗੀ ਤੇ ਆਪਣੇ ਪੇਜ ਨੂੰ ਸਾਰੇ ਵੀਰ ਕਰ ਲਓ ਫੋਲੋ ਤੇ ਕਰਾਉਣੇ ਆ ਬਾਬੇ ਨਾਲ ਗੱਲਬਾਤ। ਆ ਜਾਓ। ਹਾਂਜੀ ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਆਪਣਾ ਨਾਂ ਦੱਸ ਦਿਓ ਜੀ।
ਆਪਣਾ ਨਾਮ ਵੀਰੇ ਬਾਬਾ ਫਲੋਰ ਸਿੰਘ, ਪਿੰਡ ਮਿੱਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੇ ਸ਼ਹਿਰ ਮਲੋਟ, ਪੰਨੀ ਵਾਲੇ ਦੇ ਕੋਲ ਹੈ ਵੀਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਪੰਨੀ ਵਾਲ ਤੋਂ ਕਿੰਨਾ ਦੂਰ ਆ ਜੀ?
ਹਾਂਜੀ, ਪੰਨੀ ਵਾਲ ਤੋਂ ਹੈਗਾ ਸਾਰਾ ਤਿੰਨ ਕਿਲੋਮੀਟਰ, ਮਲੋਟ ਤੋਂ ਸਤਾਰਾਂ, ਪੱਚੀ ਮੁਕਤਸਰ ਤੋਂ, ਬੋਦੀ ਵਾਲੇ ਦੇ ਨਾਲ ਤੇ ਪੰਨੀ ਵਾਲੇ ਦੇ ਵਿਚਾਲੇ, ਮਲੋਟ ਤੋਂ ਫਾਜ਼ਿਲਕਾ ਰੋਡ।
ਤੇ ਮਲੋਟ ਕਿੰਨਾ ਕੁ ਪੈ ਜਾਂਦਾ ਆਪਾਂ ਨੂੰ ਜੀ? ਮਲੋਟ ਤੋਂ ਸਤਾਰਾਂ ਤੇ ਬੋਦੀ ਵਾਲੇ ਦੇ ਨਾਲ ਤੇ ਪੰਨੀ ਵਾਲੇ ਦੇ ਸੰਨ ਚ ਹੈ। ਠੀਕ ਹੈ ਆਪਣੇ ਕੋਲੇ। ਠੀਕ ਹੈ ਜੀ,
ਤੇ ਫੋਨ ਨੰਬਰ ਕਰ ਲਓ ਨੋਟ ਵੀਰੇ, ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ।
ਠੀਕ ਹੈ ਜੀ,
ਇੱਕ ਵਾਰ ਫੇਰ ਫੋਨ ਨੰਬਰ ਨੋਟ ਕਰ ਲਓ ਵੀਰੇ, ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ।
ਠੀਕ ਹੈ ਜੀ। ਅੱਜ ਦੀ ਘੜੀ ਦੇ ਆਪਣੇ ਕਿੰਨੇ ਨਗ ਹੈ ਜੀ ਆਪਣੇ ਕੋਲੇ?
ਆਪਣੇ ਕੋਲ ਹੋਣਗੇ ਮੇਰੇ ਕੋਲ ਕੁੱਲ ਮਿਲਾ ਕੇ ਅੱਜ ਬਿਆਲੀ ਤਰਤਾਲੀ ਕੱਟੀਆਂ।
ਬਿਆਲੀ ਤਰਤਾਲੀ ਕੱਟੀਆਂ ਹੈਗੀਆਂ।
ਹਾਂਜੀ, ਉਹ ਮਈਆਂ ਪੰਜ ਸੱਤ।
ਠੀਕ ਹੈ, ਠੀਕ ਹੈ ਜੀ। ਤੇ ਆਪਾਂ ਕਰਗੇ ਸ਼ੁਰੂ ਫਿਰ।
ਹਾਂਜੀ ਹਾਂਜੀ ਹਾਂਜੀ
ਇਧਰੋਂ ਆਪਾਂ ਲੱਗ ਜਾਂਦੇ ਹਾਂ ਦੋਸਤੋ।
ਹਾਂਜੀ
ਇਸ ਵੱਡੀ ਕੱਟੀ ਜਿਹੜੀ ਆਪਣੇ ਕੋਲੇ ਮੰਨ ਲਓ ਅੱਜ ਆਹ ਸਾਰਿਆਂ ਨਾਲੋਂ ਵੱਡੀ ਕੱਟੀ ਇਹ ਆ, ਉਹਨਾਂ ਦੀ ਸੋਹਣੀ ਹੈ ਦੋਸਤੋ, ਚੈੱਕ ਕਰ ਲਓ ਤੇ ਕੱਦ ਕਾਠ ਵੀ ਚੰਗਾ।
ਹਾਂਜੀ।
ਤੇ ਕਿੰਨੇ ਕੁ ਟਾਈਮ ਦੀ ਹੋਊਗੀ ਜੀ ਇਹ?
ਇਹ ਵੀਰੇ ਤਿੰਨਾਂ ਸਾਲਾਂ ਉੱਤੇ ਆ।
ਤਿੰਨ ਸਾਲ ਦੇ ਉੱਤੇ ਆ।
ਹਾਂਜੀ, ਹੋ ਗਏ ਡੇਢ ਹੋ ਗਿਆ ਆਪਣੇ ਪੌਣੇ ਦੋ ਮਹੀਨੇ।
ਕੋਟੀ ਕਾਟੂਗਾ ਭਰਾ ਪੌਣੇ ਦੋ ਮਹੀਨੇ ਚੱਕੇ ਤਾਂ ਨਹੀਂ ਫਿਰ ਆਉਂਦੀ ਹੈ ਨਾ।
ਹਾਂਜੀ, ਅਜੇ ਚੱਕੀ ਨਹੀਂ ਆਉਣੀ।
ਠੀਕ ਹੈ। ਲੈ ਵੀ ਦੋਸਤੋ ਆਹ ਵੱਡੀ ਕੱਟੀ ਆ, ਟੌਪ ਦੀ ਕੱਟੀ ਆ ਤੇ ਕਰਿਓ ਚੈੱਕ ਕਰਾਂ ਤੇ ਲੈਨੇ ਆਪਾਂ ਅਗਲੀ ਦੀ ਜਾਣਕਾਰੀ ਵੀ ਤੁਹਾਨੂੰ ਦਿੰਨੇ ਆ। ਜਿਹੜੀ ਬਾਬਾ ਜੀ ਦੋ ਨੰਬਰ ਤੇ ਖੜੀ ਆ ਇੱਧਰ।
ਹਾਂਜੀ
ਠੀਕ ਹੈ, ਵੇਲ ਵੂਲ ਇਹਦੀ ਵੀ ਚੰਗੀ ਆ ਗਈ।
ਹਾਂਜੀ।
ਸਿੰਗ ਸੁੰਗ ਦੋਸਤੋ ਚੈੱਕ ਕਰ ਲਓ ਸੀ, ਲੈ ਕਰਿਓ ਚੈੱਕ, ਜਮਾਂ ਰੁਪਈਏ ਲੰਘਣ ਵਾਲਾ ਸਿੰਗ ਹੀ ਹੈ ਇਹਦੇ ਵੀ ਅਸੀਂ। ਤੇ ਇਹ ਕਿੰਨੇ ਕੁ ਟਾਈਮ ਦੀ ਹੋਊਗੀ?
ਇਹ ਦੋ ਸਾਲ ਤੋਂ ਘੱਟ ਹੈ ਵੀਰੇ।
ਦੋ ਸਾਲ ਤੋਂ ਘੱਟ।
ਹਾਂਜੀ
ਠੀਕ ਹੈ। ਤੇ ਜਿਹੜੀ ਅੱਗੇ ਇੱਕ ਆ ਗਈ ਜੀ, ਇੱਧਰ ਵੇਖੋ ਤੁਸੀਂ ਕਰਾਂ ਆਹ ਕੱਟੀ ਦੀ ਨਿਗਾਹ ਮਰਾ ਦਿੰਦੇ ਤੁਹਾਨੂੰ ਆਪਾਂ, ਮਗਰੋਂ ਚੈੱਕ ਕਰ ਲਓ ਸੀ, ਪਿੱਠ ਪੁੜਾ ਤੁਸੀਂ ਚੈੱਕ ਕਰ ਲਓ, ਬਰਾਬਰ ਆ, ਕਰੋ ਚੈੱਕ ਤੁਸੀਂ ਕਰਾਂ।
ਹਾਂਜੀ।
ਬਾਕੀ ਤੁਹਾਨੂੰ ਆਪਾਂ ਇਹ ਥਣਾਂ ਤੇ ਵੀ ਨਿਗਾਹ ਮਰਾਉਣੇ ਆ, ਲੈ ਕਰ ਲਓ ਚੈੱਕ ਕਰਾਂ।
ਖਿਣਵੇ ਖਿਣਵੇ ਥਣ ਲੱਗੇ ਆ। ਤੇ ਬਾਕੀ ਆਪਾਂ ਬਾਈ ਖੋਲੀ ਕਰਾਂ ਮੈਨੂੰ ਇਹਨੂੰ ਕਰਾਂ, ਆਪਾਂ ਦਿਖਾ ਦਈਏ, ਤੋਰ ਕੇ ਦਿਖਾਉਣੇ ਆ ਇਹ ਕੱਟੀ ਤੁਹਾਨੂੰ ਸਪੈਸ਼ਲੀ। ਲਿਆ ਕਰਾਂ ਇੱਧਰ ਬਾਹਰ ਕਰਾਂ। ਲੈ ਵੀ ਦੋਸਤੋ, ਆਹ ਕੱਟੀ ਚੈੱਕ ਕਰੋ ਸੀਗਾ, ਸਿੰਗਾਂ ਸੁੰਗਾਂ ਹੀ ਦੇਖ ਦੋਸਤੋ ਚੈੱਕ ਕਰ ਲਓ ਤੇ ਜੈਡ ਬਲੈਕ ਆ। ਲੈ ਵੀ ਦੋਸਤੋ ਕਰੋ ਚੈੱਕ ਕਰਾਂ। ਬਾਕੀ ਤੁਹਾਨੂੰ ਆਪਾਂ ਤੋਰ ਤਾਰ ਦਿਖਾਉਣੇ ਆ ਜੀ, ਤੁਸੀਂ ਕਰੋ ਚੈੱਕ ਕਰਾਂ।
ਅਠਾਰਾਂ ਮਹੀਨਿਆਂ ਦੀ।
ਅਠਾਰਾਂ ਮਹੀਨੇ ਦੀ ਆ।
ਹਾਂਜੀ
ਠੀਕ ਹੈ। ਜੇ ਬਾਬਾ ਜੀ ਅੱਗੇ ਗੱਲ ਕਰੀਏ ਆਪਾਂ, ਇੱਕ ਅੱਗੇ ਆ ਗਈ ਹਨਾ, ਇਹ ਕੱਟੀ ਕਿੰਨੇ ਟਾਈਮ ਦੀ ਹੋਊਗੀ?
ਹਾਂਜੀ। ਇਹ ਡੇਢ ਕੁ ਸਾਲ ਦੇ ਆਸ-ਪਾਸ ਵੀਰੇ।
ਠੀਕ ਹੈ, ਡੇਢ ਸਾਲ ਦੀ।
ਹਾਂਜੀ
ਥਣ ਇਹਦੇ ਵੇਖ ਲਓ, ਚਾਰੇ ਥਣ ਇਹਦੇ, ਤੇ ਇਹਦੇ ਵੀ ਸਿੰਗ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਲੈ ਕਰ ਲਓ ਚੈੱਕ ਕਰਾਂ, ਥੋੜੀਆਂ ਉਧਰ ਖੜੀਆਂ ਤੇ ਇਧਰ ਅੱਗੇ ਆ ਗਈ। ਇਹ ਕਿੰਨੇ ਟਾਈਮ ਦੀ ਹੋਊਗੀ ਜੀ?
ਹਾਂਜੀ, ਇਹ ਸਾਲ ਦੀ ਵੀਰੇ।
ਇਹ ਸਾਲ ਦੀ ਹੋਊਗੀ ਹੈ।
ਹਾਂਜੀ।
ਤੇ ਇੱਕ ਅੱਗੇ ਆ ਗਈ ਆਪਣੇ ਕੋਲੇ, ਇਹ ਕਿੰਨੇ ਟਾਈਮ ਦੀ?
ਇਹ ਬਾਰਾਂ ਮਹੀਨਿਆਂ ਦੀ ਵੀਰੇ।
ਬਾਰਾਂ ਮਹੀਨਿਆਂ ਦੀ। ਤੇ ਆਪਣੇ ਕੋਲੇ ਆ ਝੋਟਾ ਆ ਗਿਆ ਨਾ ਜੀ, ਇਹ ਕਿੰਨੇ ਟਾਈਮ ਦਾ ਹੋਊਗਾ ਜੀ?
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਟਾਈਮ ਦਾ ਹੋਊਗਾ?
ਇਹ ਝੋਟਾ ਵੀਰੇ ਦੋ ਸਾਲ ਦਾ ਹੋ ਗਿਆ।
ਅੱਛਾ, ਦੋ ਸਾਲ ਦਾ ਹੋ ਗਿਆ।
ਹਾਂਜੀ
ਠੀਕ ਹੈ। ਇਹਦਾ ਰੇਟ ਰੂਟ ਕੀ ਰੱਖਿਆ ਫਿਰ?
ਹਾਂਜੀ। ਰੇਟ ਬਸ ਘਰੇ ਆਉਣ ਤੇ ਬਣ ਜੂ ਮਾਨ ਤਾਨ, ਜਦੋਂ ਕਸਟਮਰ ਆ ਗਿਆ ਤੇ ਮੌਕੇ ਤੇ ਕਰ ਦਿਆਂਗੇ।
ਰੇਟ ਰੂਟ ਇਹਦਾ ਕੀ ਰੱਖਿਆ? ਅੱਛਾ, ਘਰੇ ਆਉਣ ਤੇ ਹੋ ਜੂ ਮਾਨ ਤਾਨ।
ਹਾਂ, ਦੇਵਾਂਗੇ ਸ਼ੌਂਕੀ ਬੰਦੇ ਨੂੰ, ਰੱਖਣ ਵਾਲੇ ਨੂੰ।
ਠੀਕ ਹੈ, ਉਹ ਵਿੱਚ ਵੱਢਣ ਉੱਡਣ ਵਾਲੇ ਨਹੀਂ ਦੇਣਾ।
ਨਹੀਂ, ਦੂਜੇ ਨੂੰ ਨਹੀਂ ਵੀਰੇ ਆਉਣ ਦਿੰਦੇ ਇੱਥੇ।
ਠੀਕ ਹੈ। ਪਹਿਲਾਂ ਵੀ ਆਪਾਂ ਇਹੀ ਗੱਲ ਕਰਦੇ ਸੀ ਨਾ ਵੀ ਆਪਾਂ ਵੇਚਣ ਵਾਲੇ ਰੱਖਣ ਵਾਲੇ ਹੁੰਦੇ ਨਾ ਘਰੇ।
ਹਾਂਜੀ, ਰੱਖਣ ਵਾਲੇ ਨੂੰ ਦੇਣਾ, ਦੂਜੇ ਨੂੰ ਨਹੀਂ ਦਿੰਦੇ।
ਠੀਕ ਹੈ, ਠੀਕ ਹੈ ਜੀ। ਜਿਹੜੇ ਆਪਾਂ ਇਧਰ ਨੰਨੇ ਮੁੰਨੇ ਆ ਗਏ ਬੱਚੇ ਇਧਰ ਫਿਰ, ਠੀਕ ਹੈ, ਇਹ ਕਿੰਨੇ ਕਿੰਨੇ ਟਾਈਮ ਦੇ ਹੋਣਗੇ?
ਹਾਂਜੀ। ਇਹ ਵੀਰੇ ਕੋਈ ਪੰਜਾਂ ਮਹੀਨਿਆਂ ਦਾ, ਕੋਈ ਸੱਤਾਂ ਦਾ, ਕੋਈ ਨੌਵਾਂ ਦਾ, ਕੋਈ ਦਸਾਂ ਦਾ ਜਿਵੇਂ।
ਠੀਕ ਹੈ, ਇਸ ਟਾਈਮ ਇਸ ਤਰ੍ਹਾਂ ਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਇਧਰ ਨੀਲੀ ਰਾਵੀ ਹੈਗੀ ਆਹ, ਪੈਰਾਂ ਪੂਰਾਂ ਤੋਂ ਚੈੱਕ ਕਰ ਲਓ, ਇਧਰ ਤੁਸੀਂ ਨਿਗਾਹ ਮਾਰ ਲਓ ਕਰਾਂ, ਮਗਰਲੇ ਪੈਰ ਤੇ ਅੱਗੋਂ ਤੁਸੀਂ ਚੈੱਕ ਕਰ ਲਓ, ਬਾਕੀ ਫੇਸ ਦੀ।
ਇਹ ਨੀਲੀ ਰਾਵੀ ਆ ਗਈ ਵੀਰੇ। ਹਾਂਜੀ ਹਾਂਜੀ। ਚਾਰ ਪੰਜ ਕੱਟੀਆਂ ਹੀ ਨੀਲੀਆਂ ਰਾਵੀਆਂ ਮੌਕੇ 'ਤੇ।
ਠੀਕ ਹੈ, ਚਾਰ ਪੰਜ ਹੈ ਨਾ, ਤੇ ਕਾਹ ਆ ਗਈ ਹੈ ਨਾ।
ਹਾਂਜੀ ਹਾਂਜੀ
ਠੀਕ ਆ, ਇਹਦੇ ਵੇਖ ਲਓ ਪੈਰ ਪੂਰ ਤੁਸੀਂ ਚੈੱਕ ਕਰ ਲਓ, ਨਿਸ਼ਾਨੀਆਂ ਪੂਰੀਆਂ। ਬਾਕੀ ਤੁਹਾਨੂੰ ਆਪਾਂ ਸਿੰਗਾਂ ਦੀ ਵੀ ਦਿਖਾ ਦਿੰਦੇ ਆ, ਇਹ ਕਰ ਲਓ ਚੈੱਕ ਕਰਾਂ। ਬਾਬਾ ਜੀ ਗੱਲ ਕਰਕੇ ਆਹ ਆਪਣੇ ਕੋਲੇ ਹਨਾ, ਇਹ ਕੱਟਾ ਆ ਗਿਆ ਨੀਲੀ ਰਾਵੀ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹਦੀਆਂ ਨਿਸ਼ਾਨੀਆਂ ਦੋਸਤੋ ਚੈੱਕ ਕਰ ਲਓ ਤੁਸੀਂ, ਮੈਂ ਕਹਿਣਾ ਬਾਕਮਾਲ ਹੀ ਆ। ਕਰ ਲਓ ਚੈੱਕ ਕਰਾਂ, ਚਾਰੇ ਪੈਰ ਤੁਸੀਂ ਵੇਖ ਲਓ, ਫੇਸ ਫੂਸ ਦੀ ਕੁਆਲਿਟੀ ਚੈੱਕ ਕਰ ਲਓ। ਮਾੜਾ ਖੋਲੀ ਕਰਾਂ, ਬਾਹਰ ਲਿਆਉਣ ਨੂੰ ਕਰਾਂ ਕੱਢ ਕੇ, ਆਪਾਂ ਤਸੱਲੀ ਨਾਲ ਦਿਖਾਉਣੇ ਆ ਇਹ। ਐ ਵੀ ਦੋਸਤੋ ਕਰੋ ਚੈੱਕ ਕਰਾਂ ਤੁਸੀਂ, ਮੈਂ ਕਹਿਣਾ ਵੇਖ ਵੇਖ ਕੇ ਭੁੱਖ ਲਹਿੰਦੀ ਆ ਤੇ ਚਾਰੇ ਪਾਸਿਓਂ ਗੁੰਦਿਆ ਪਿਆ। ਕਰ ਲਓ ਚੈੱਕ। ਕਿੰਨੇ ਕੁ ਟਾਈਮ ਦਾ ਹੋਊ ਬਾਬਾ ਇਹ?
ਇਹ ਵੀਰੇ ਅੱਠਾਂ ਮਹੀਨਿਆਂ ਦਾ।
ਅੱਠਾਂ ਮਹੀਨਿਆਂ ਦਾ।
ਹਾਂਜੀ।
ਠੀਕ ਹੈ, ਇਹਦਾ ਵੀ ਰੇਟ ਫਿਰ ਫੋਨ ਤੇ ਆ।
ਫੋਨ ਤੇ ਹੋ ਜੂ ਵੀਰੇ।
ਠੀਕ ਹੈ, ਲੈ ਬੰਨ ਦੇ ਬਾਈ ਮੈਨੂੰ ਕਰਾਂ। ਬਾਕੀ ਤੁਹਾਨੂੰ ਆਪਾਂ ਕੱਟੀ ਦਿਖਾਉਣੇ ਆ, ਰੋਸ਼ੀ ਕੱਟੀ ਵੀ, ਨਾ ਤਾਂ ਕਾਲੇ ਚ ਆ, ਨਾ ਵਾਲੇ ਬੂਰੇ ਚ ਆ ਇਹਦੀ। ਤੇ ਕੱਦ ਕੁੱਦ ਤੇ ਚੈੱਕ ਕਰ ਲਓ ਤੇ ਬਾਕੀ ਸਿੰਗਾਂ ਸੁੰਗਾਂ ਦੀ ਦੇਖ ਲਓ ਤੁਸੀਂ ਕਰਾਂ। ਬਾਬਾ ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹ ਬਸ ਆਹੀ ਵੀਰੇ ਬਾਰਾਂ ਕੁ ਮਹੀਨਿਆਂ ਦੀ, ਬਾਰਾਂ ਸਾਢੇ ਬਾਰਾਂ ਮਹੀਨਿਆਂ ਦੀ।
ਬਾਰਾਂ ਕੁ ਮਹੀਨਿਆਂ ਦੀ। ਥਣ ਥੁਣ ਚੈੱਕ ਕਰ ਲਓ, ਚਾਰ ਹੀ ਥਣ ਇਹਦੇ ਵੀ। ਠੀਕ ਹੈ, ਬੰਨ ਦੇ ਬਾਈ ਇਹਨੂੰ ਮੈਨੂੰ ਕਰਾਂ।
ਹਾਂਜੀ।
ਤੇ ਅੱਗੇ ਆ ਗਈਆਂ ਬਾਬਾ ਜੀ ਆਹ ਕੱਟੀਆਂ, ਇਹ ਕਿੰਨੇ ਕਿੰਨੇ ਟਾਈਮ ਦੀਆਂ ਹੋਣਗੀਆਂ?
ਇਹ ਵੀਰੇ ਆਹ ਹੀ ਆ ਵੀ ਜਿਵੇਂ ਸਵਾ ਸਾਲ ਦੀ ਹੋ ਗਈ, ਸਾਲ ਦੀ,
ਠੀਕ ਹੈ, ਸਾਲ ਸਵਾ ਸਾਲ ਦੀਆਂ ਇੱਥੇ ਇੱਥੇ ਦੇ ਆ।
ਇਹਨਾਂ ਏਰੀਆ ਉਹ ਇੱਥੇ ਜੇ ਮੰਨ ਕੇ ਚੱਲੋ।
ਠੀਕ ਹੈ, ਆ ਵੀ ਇਹਨਾਂ ਦੀਆਂ ਨਾ, ਆਪਾਂ ਅੰਦਰੋਂ ਦਿਖਾ ਦਈਏ ਹੁਣ, ਲੈ ਆ ਜਾਓ ਕਰਾਂ ਅੰਦਰ।
ਹਾਂਜੀ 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 ਹਾਂਜੀ।
ਹਾਂਜੀ ਬਾਬਾ ਜੀ, ਜੇ ਗੱਲ ਕਰੀਏ ਆਪਾਂ ਅੰਦਰ ਕੱਟੀਆਂ ਖੜੀਆਂ ਆਪਣੇ ਕੋਲ, ਇਹ ਕਿੰਨੇ ਕਿੰਨੇ ਟਾਈਮ ਦੀਆਂ ਹੋਣਗੀਆਂ?
ਇਹ ਵੀਰੇ ਕੋਈ ਡੇਢ ਸਾਲ ਦੀ, ਕੋਈ ਪੌਣੇ ਦੋ ਦੀ, ਕੋਈ ਤੇਰਾਂ ਮਹੀਨਿਆਂ ਦੀ, ਕੋਈ ਜਿਵੇਂ ਚੌਦਾਂ ਮਹੀਨਿਆਂ ਦੀ।
ਠੀਕ ਹੈ ਜੀ, ਠੀਕ ਹੈ, ਇਸ ਤਰ੍ਹਾਂ ਦੀਆਂ।
ਹਾਂ, ਇਸ ਹਿਸਾਬ ਦੇ ਰਲਵਾਂ ਮਿਲਵਾਂ ਮਾਲ ਹੈ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ, ਰਲਵਾਂ ਮਿਲਵਾਂ। ਤੇ ਇੱਕ ਰੋਸ਼ੀ ਕੱਟੀ ਬਾਬਾ ਇੱਥੇ ਰੱਖੀ ਬੈਠਾ ਹੈ ਅੰਦਰ, ਇਹ ਵੀ ਸੋਹਣੀ ਹੈ ਬਹੁਤ, ਐ ਪਿੰਡਾ ਪੁੰਡਾ ਜਮਾਂ ਚਮਕਦਾ ਇਹਦਾ।
ਹਾਂਜੀ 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 ਬਹੁਤ ਸੋਹਣੀ ਕੱਟੀ ਵੀਰੇ, ਬਹੁਤ ਸੋਹਣੀ ਕੱਟੀ ਵੀਰੇ, ਬਹੁਤ ਕੁਆਲਿਟੀ ਦੀ ਕੱਟੀ ਹੈ।
ਠੀਕ ਹੈ, ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਹਾਂਜੀ, ਇਹ ਗਿਆਰਾਂ ਮਹੀਨਿਆਂ ਦੀ ਵੀਰੇ।
ਗਿਆਰਾਂ ਮਹੀਨਿਆਂ ਦੀ।
ਹਾਂਜੀ
ਲੈ ਵੀ ਦੋਸਤੋ, ਚੈੱਕ ਕਰ ਲਓ ਤੁਸੀਂ, ਪਿੰਡਾ ਪੁੰਡਾ ਰੋਸ਼ੀ ਕੱਟੀ ਆ। ਮਾੜਾ ਜਿਹਾ ਬਈ ਇਹਦਾ ਫੇਸ ਦਿਖਾ ਦੇਗਾ? ਮਾੜਾ ਜਿਹਾ ਕਰੀਂ ਕਰਾਂ ਉਹਨਾਂ ਨੂੰ। ਇਹ ਅੰਦਰ ਖੁੱਲੀਆਂ ਫਿਰਦੀਆਂ ਦੋਸਤੋ, ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਸਿੰਗਾਂ ਸੁੰਗਾਂ ਚੈੱਕ ਕਰ ਲਓ ਸੀ ਕਰਾਂ। ਲੈ ਕਰ ਲਓ ਚੈੱਕ ਕਰਾਂ, ਪਤਲੇ ਮੂੰਹ ਦੀ ਆ, ਮਾਰੋ ਨਿਗਾਹ ਕਰਾਂ। ਤੇ ਆਪਣੇ ਕੋਲੇ ਹੁੰਦੀਆਂ ਕੱਟੀਆਂ ਫਿਰ ਕਿੰਨੇ ਕਿੰਨਾ ਕੁ ਹੁੰਦੇ ਹਰ ਵੇਲੇ?
ਹਾਂਜੀ ਆਪਣੇ ਕੋਲ ਵੀਰੇ ਹਰ ਵੇਲੇ ਨਗ ਹੋ ਜਾਂਦਾ ਆਪਣੇ ਕੋਲ ਚਾਲੀ ਪੰਜਾਹ ਸੱਠ ਤੱਕ ਵੀ ਹੋ ਜਾਂਦੇ ਆ, ਕਦੀ ਵੀਹ ਪੱਚੀ ਰਹਿ ਜਾਂਦੇ ਆ, ਘੱਟ ਵੀ ਜਾਂਦੇ, ਵੱਧ ਵੀ ਜਾਂਦੇ ਆ, ਆਉਂਦੇ ਜਾਂਦੇ ਰਹਿੰਦੇ ਆ, ਸਦਾ ਬਹਾਰ ਵੀਰੇ।
ਕਦੇ ਘੱਟ ਵੀ ਜਾਂਦੇ, ਵੱਧ ਵੀ ਜਾਂਦੇ ਆ। ਠੀਕ ਆ, ਆਉਂਦੇ ਜਾਂਦੇ ਰਹਿੰਦੇ ਆ। ਠੀਕ ਹੈ, ਸਦਾ ਬਾਰ।
ਹਾਂਜੀ,
ਤੇ ਜਿਹੜਾ ਆਪਣੀ ਵੀਡੀਓ ਵੇਖ ਕੇ ਉਹਨਾਂ ਨੂੰ ਮਾਨਤਾਨ ਕਿੰਨਾ ਕੁ ਹੋ ਜਾਊਗਾ?
ਉਹਦਾ ਮਾਨ ਤਾਂ ਵੀਰੇ ਘਰੇ ਫੁੱਲ ਹੀ ਕਰ ਦਿਆਂਗੇ, ਘਰ ਆਉਣ ਤੇ ਜੀ ਆਇਆਂ welcome ਫੁੱਲ ਹੋਊਗਾ।
ਫੁੱਲ ਹੋ ਜਾਊਗਾ। ਜੇ ਕੋਈ ਚਾਰ ਪੰਜ ਕੱਟੀਆਂ ਇਕੱਠੀਆਂ ਲੈ ਜਾਂਦਾ ਵੀਰ ਆਪਣਾ, ਤੇ ਉਹਨੂੰ ਕੀ ਆਫਰ ਦੇਈਏ ਆਪਾਂ ਹੁਣ?
ਹਾਂ, ਉਹਨੂੰ ਆਫਰ ਜੋ ਮਰਜ਼ੀ ਦੇ ਦਿਓ ਵੀਰੇ।
ਕੋਈ ਕਿਰਾਇਆ ਫ੍ਰੀ ਕਰ ਦਈਏ?
ਹਾਂ, ਸੌ ਕਿਲੋਮੀਟਰ ਦਾ ਕਿਰਾਇਆ ਫ੍ਰੀ ਕਰਦਾ ਜਿਹੜਾ ਬੰਦਾ ਸੱਤ ਕੱਟੀਆਂ ਲਵੇ, ਸੱਤ ਕੱਟੀਆਂ ਲਵੇ, ਅੱਠ ਲਵੇ, ਛੇ ਲਵੇ, ਪੰਜ ਲ ਪੰਜ ਵਾਲੇ ਨੂੰ ਕਰ ਦਾਂਗੇ, ਪੰਜ ਵਾਲੇ ਨੂੰ ਕਰ ਦਿਆਂਗੇ ਸੌ ਕਿਲੋਮੀਟਰ ਤੱਕ।
ਸੱਤ ਕੱਟੀਆਂ ਲੈਂਦਾ, ਛੇ ਲਵੇ, ਪੰਜ ਵਾਲੇ ਨੂੰ ਕਰ ਦਈਏ? ਲੈ ਵੀ ਪੰਜ ਕੱਟੀਆਂ ਲੈਣੀਆਂ ਤੁਸੀਂ ਹਨਾ, ਭਾਵੇਂ ਕੋਈ ਦੋ ਜਣੇ ਰਲ ਕੇ ਵੀ ਆ ਜਾਣ, ਕੋਈ ਗੱਲ ਨਹੀਂ।
ਹਾਂਜੀ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਇਹ ਨਾ ਵੀ ਇਕੱਲਾ ਬੰਦਾ ਪੰਜ ਲਵੇ।
ਨਾ ਨਾ, ਕੋਈ ਦੋ ਲੈ ਲੈਣ, ਤਿੰਨ ਲੈ ਲੈਣ।
ਨਹੀਂ ਨਹੀਂ, ਮੰਨ ਲਓ ਦੋ ਭਰਾ ਰਲ ਕੇ ਆਉਂਦੇ, ਉਹ ਪੰਜ ਕੱਟੀਆਂ ਲੈ ਜਾਂਦੇ ਆ, ਇੱਕ ਥਾਂ ਜਾਂਦੀਆਂ, ਉਹਨਾਂ ਨੂੰ ਕਿਰਾਇਆ ਫ੍ਰੀ ਕਰਾਂਗੇ।
ਹਾਂ, ਆ ਜਾਂਦੇ ਆ, ਜਾਂਦੀਆਂ ਨੇ, ਸੌ ਕਿਲੋਮੀਟਰ ਦਾ ਕਿਰਾਇਆ ਫਰੀ ਆ।
ਫ੍ਰੀ ਆ, ਪੱਕੀ ਗੱਲ ਆ?
ਹਾਂਜੀ, ਪੱਕੀ ਪੱਕੀ ਵੀਰੇ, ਹੰਡਰਡ ਪਰਸੈਂਟ, ਸੌ ਚੋਂ ਸੌ।
ਲਾਂਭਾ ਨਾ ਆ ਜੇ ਕੋਈ, ਪੱਕੀ ਗੱਲ ਹੈ?
ਹਾਂਜੀ
ਲੈ ਵੀ ਤੁਸੀਂ ਨੋਟ ਕਰ ਲਓ ਇਹ ਗੱਲ ਹੈ ਬਾਬੇ ਜੀ, ਸੌ ਕਿਲੋਮੀਟਰ ਕਿਰਾਇਆ ਫ੍ਰੀ ਆ ਪੰਜ ਕੱਟੀਆਂ ਵਾਲੇ ਨੂੰ, ਭਾਵੇਂ ਦੋ ਭਰਾ ਆ ਜਾਣ, ਜਿਵੇਂ ਦੋ ਦੋ ਕੱਟੀਆਂ ਰੱਖ ਲੈਣ ਹਨਾ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਫੁੱਲ ਮਾਨਤਾਨ ਕਰਾਂਗੇ ਘਰੇ ਆਉਣ 'ਤੇ।
ਠੀਕ ਹੈ, ਫੁੱਲ ਮਾਨਦਾਨ ਹੋਊਗਾ, ਇਹ ਗੱਲ ਨਹੀਂ ਹੈਗੀ।
ਹਾਂਜੀ
ਠੀਕ ਹੈ, ਤੁਸੀਂ ਮੈਨੂੰ ਲਾਂਭਾ ਦੇ ਦਿਓ ਜੇ ਬਾਬੇ ਦੀ ਗੱਲ ਨਿਕਲੇ ਹੀ ਤਾਂ।
ਹਾਂਜੀ ਹਾਂਜੀ
ਹਾਂ, ਵੈਸੇ ਬਾਬਾ ਇਹ ਗੱਲ ਕਰਦਾ ਨਹੀਂ, ਜਿਹੜੀ ਗੱਲ ਕਹਿੰਦਾ ਉਹ ਪਕਾਉਂਦਾ ਹੈ।
ਹਾਂਜੀ ਹਾਂਜੀ
ਠੀਕ ਹੈ, ਜ਼ਬਾਨ ਦਾ ਖੱਟਾ ਹੀ ਖਾਧਾ ਫਿਰ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇੱਕ ਨੰਬਰ ਦਾ ਵੀਰੇ ਕੰਮ ਰੱਖਣਾ, ਕੋਈ ਠੱਗੀ ਚੋਕ ਧੋਖੇ ਵਾਲਾ ਕੰਮ ਨਹੀਂ ਕਰਨਾ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ,
ਥੋੜ੍ਹਾ ਜੇ ਬਾਹਲਾ ਜੇ ਗੁਰੂ ਨਾਨਕ ਸਾਹਿਬ ਨੇ ਦਿੱਤਾ ਬਹੁਤ ਕੁਛ ਹੈ ਪ੍ਰਮਾਤਮਾ ਨੇ, ਉਹਦੀ ਰਜ਼ਾ ਸਦਕਾ ਜੀ ਜਾਂਦੇ ਆ।
ਠੀਕ ਹੈ ਜੀ, ਠੀਕ ਹੈ,
ਤੇ ਸਭ ਸੰਗਤਾਂ ਨੂੰ ਇਹੋ ਹੀ ਕਹਿੰਦੇ ਆ ਵੀ ਹਰ ਇੱਕ ਮਾਂ ਪਿਓ ਦਾ ਫਰਜ਼ ਬਣਦਾ ਵੀ ਆਪਦੇ ਬੱਚਿਆਂ ਨੂੰ ਝੋਟੀਆਂ ਕੱਟੀਆਂ ਲੈ ਕੇ ਦੇਣ, ਆਪਦਾ ਰੁਜ਼ਗਾਰ 'ਤੇ ਲੱਗੇ ਰਹਿਣ, ਬੁਰਿਆਂ ਕੰਮਾਂ ਤੋਂ ਬਚੇ ਰਹਿਣ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਇਹਨੇ ਤਾਂ ਵਧਣਾ ਹੀ ਆ, ਵਧਣਾ ਹੀ ਆ।
ਅਤੇ ਕੱਟੀ ਦਾ ਵੀਰੇ ਵਧਣੇ ਵਧਣਾ।
ਜੇ ਅੱਜ ਕੋਈ ਚਾਰ ਰੁਪਈਆਂ ਦੀ ਗਾਂ ਅੱਠਾਂ ਦੀ ਹੋਣੀ ਹੈ ਇਹਨੇ।
ਹਾਂਜੀ, ਕੱਟੀ ਨੇ ਅੱਠਾਂ ਦੀ ਹੋਣੀ ਵੀਰੇ, ਬਿਲਕੁਲ ਵਧਣ ਵਾਲੀ ਸ਼ੈ ਆ, ਕਮਾਈ ਵਾਲੀ ਸ਼ੈ ਆ।
ਹਾਂ, ਵਧਣਾ, ਦੁੱਗਣੇ ਹੋਣੀ ਇਹਨੇ ਕਮਾਈ ਵਾਲੀ।
ਬਾਕੀ ਜਿਹੜਾ ਝੋਟੀਆਂ ਕੱਟੀਆਂ ਮਹੀਆਂ ਰੱਖੂਗਾ, ਘਰ ਵਿੱਚ ਭਾਗ ਲੱਗ ਜਾਣਗੇ।
ਠੀਕ ਹੈ, ਭਾਗ ਲੱਗਣਗੇ ਵੀ ਅਗਲੇ ਮੰਨ ਲਓ ਕਿਸੇ ਦੇ ਘਰੇ ਖੜੀਆਂ ਕਿੱਲੇ ਦੇ ਵੱਜੀਆਂ ਸੋਹਣੀਆਂ ਲੱਗਦੀਆਂ ਹਨਾ।
ਹਾਂਜੀ, ਸੋਹਣੀਆਂ ਲੱਗਦੀਆਂ ਵੀਰੇ। ਹਾਂਜੀ,
ਅਗਲਾ ਕਹਿੰਦਾ ਵੀ ਕਿੱਲਿਆਂ ਦੇ ਕਿੱਲੇ ਭਰੇ ਲੱਗਣਾ, ਘਰ ਭਰਿਆ ਲੱਗਦਾ,
ਕਿੱਲੇ ਭਰੇ ਲੱਗਣ, ਘਰ ਭਰਿਆ ਲੱਗਦਾ, ਨਾਲੇ ਘਰ ਵੀ ਰੁਜ਼ਗਾਰ ਦਾ ਧੰਦਾ ਬਣ ਜਾਂਦਾ ਵੀਰੇ।
ਰੁਜ਼ਗਾਰ ਦਾ ਧੰਦਾ ਹੁੰਦਾ, ਨਾਲੇ ਅਗਲਾ ਕੰਮ ਆਰੇ ਲੱਗਿਆ ਰਹਿੰਦਾ, ਆਰੇ ਲੱਗਿਆ ਰਹਿੰਦਾ ਸਾਰਾ ਦਿਨ।
ਹਾਂਜੀ, ਨਾਲੇ ਆਪਾਂ ਹਾਰੇ ਲੱਗ ਰਹਿੰਦੇ ਹਾਂ।
ਅਗਲਾ ਕਹਿੰਦਾ ਕੰਮ ਨਹੀਂ, ਅਗਲਾ ਕਹਿੰਦਾ ਇਹਨਾਂ ਦੀ ਮੰਨ ਲਓ ਦੇਖਭਾਲ ਹੀ ਕਰਦਾ ਰਹਿੰਦਾ, ਸਾਰਾ ਦਿਨ ਲੰਘ ਜਾਂਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ,
ਇਹ ਤਾਂ ਹੁਣ ਦੇ ਤਾਂ ਜਿਵੇਂ ਨੈੱਟ ਦੇ ਜ਼ਮਾਨੇ ਮੁਤਾਬਕ ਨਾ ਹਰ ਇੱਕ ਦਾ ਫਰਜ਼ ਬਣਦਾ ਵੀ ਕੱਟੀਆਂ ਝੋਟੀਆਂ ਮਹੀਆਂ ਘਰੇ ਪਾਲੀਏ, ਸ਼ੌਂਕ ਰੱਖੀਏ ਇਹਨਾਂ ਵਾਲੇ, ਇਹਨਾਂ ਬੰਦੀਏ ਹਰ ਵੇਲੇ ਇਹਨਾਂ ਦੀ ਲੰਮੀ ਉਮਰ ਦੀ ਕਾਮਨਾ ਕਰਦੇ ਰਹੀਏ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਸ਼ੌਂਕ ਨਾ ਸ਼ੌਂਕ ਰੱਖੀਏ, ਇਹ ਨਹੀਂ ਵੀ ਲਿਜਾ ਕੇ ਕਿੱਲੇ ਤੇ ਬੰਨ੍ਹਤੀ ਤੇ ਹਾਂ ਸਾਹਮਣੇ ਨਹੀਂ। ਠੀਕ ਠੀਕ ਹੈ ਜੀ, ਠੀਕ ਹੈ। ਤੇ ਨੰਬਰ ਬੋਲ ਦਿਓ ਆਪਣਾ।
ਨੰਬਰ ਵੀਰੇ ਫੋਨ ਨੰਬਰ ਚੈੱਕ ਕਰ ਲਓ, ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ, ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ।
ਠੀਕ ਹੈ,
ਪਿੰਡ ਮਿੱਡਾ ਵੀਰੇ, ਪੰਨੀ ਵਾਲੇ ਦੇ ਕੋਲ, ਸ਼ਹਿਰ ਮਲੋਟ ਪੈਂਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਲੱਗਦਾ।
ਠੀਕ ਹੈ ਜੀ।
ਹਾਂਜੀ ਦੋਸਤੋ, ਨੰਬਰ ਕਰ ਲਓ ਬਾਬੇ ਦਾ ਨੋਟ, ਆਪਾਂ ਸਕਰੀਨ ਤੇ ਵੀ ਨੰਬਰ ਚਲਾਵਾਂਗੇ। ਜੇ ਕਿਸੇ ਵੀ ਵੀਰ ਭਰਾ ਨੇ ਕੱਟੀ ਲੈਣੀ ਹੈ, ਇੱਕ ਲੈਣੀ ਆ, ਦੋ ਲੈਣੀਆਂ, ਚਾਰ ਲੈਣੀਆਂ, ਪੰਜ ਲੈਣੀਆਂ, ਭਾਵੇਂ ਦਸ ਲੈਣੀਆਂ, ਪੂਰਾ ਮਾਨਤਾਨ ਹੋਊਗਾ। ਪੰਜ ਕੱਟੀਆਂ ਨੂੰ ਆਫਰ ਲਾਈ ਆ ਵੀ ਕਿਰਾਇਆ ਫ੍ਰੀ ਆ ਸੌ ਕਿਲੋਮੀਟਰ। ਤੇ ਕਿਵੇਂ ਦੇ ਲੱਗਦੇ ਆ ਬਾਬੇ ਤੁਹਾਨੂੰ ਨਗ ਅੱਜ ਦੇ, ਜਰੂਰ ਦੱਸਿਓ ਜੇ ਕਮੈਂਟਾਂ ਦੇ ਵਿੱਚ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਠੀਕ ਹੈ ਜੀ, ਸਾਰੇ ਦੋਸਤਾਂ ਦਾ ਧੰਨਵਾਦ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।